ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ AWAAZ INDIA PUNJABI, ਦੇਸ਼ ਦੀ ਭਰੋਸੇਮੰਦ ਆਵਾਜ਼। ਮੈਂ ਹਾਂ ਅਜੀਤ ਸਿੰਘ। ਆਓ ਇੱਕ ਨਜ਼ਰ ਮਾਰੀਏ ਦੇਸ਼ ਅਤੇ ਦੁਨੀਆ ਦੀ ਵੱਡੀ ਖਬਰਾਂ ਤੇ। ਮੁੰਬਈ ਦਾ ਯੋਗੀ ਸਭਾਗ੍ਰਹਿ ਅੱਜ ਇੱਕ ਇਤਿਹਾਸਕ ਤੇ ਅਧਿਆਤਮਕ ਪਲ ਦਾ ਸਾਖੀ ਬਣਿਆ। ਮਹਾਰਾਸ਼ਟਰ ਸਰਕਾਰ ਦੇ ਅਲਪਸੰਖਿਅਕ ਵਿਕਾਸ ਵਿਭਾਗ ਵੱਲੋਂ ਆਯੋਜਿਤ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌਵੀਂ ਸ਼ਹੀਦੀ ਸ਼ਤਾਬਦੀ ਸਮਾਰੋਹ ਦੀ ਸ਼ੁਰੂਆਤ ਪੂਰੇ ਸ਼ਰਧਾ ਭਾਵ ਅਤੇ ਭਵਯਤਾ ਨਾਲ ਕੀਤੀ ਗਈ। ਗੁਰਦੁਆਰਾ ਕਮੇਟੀਆਂ, ਸਿੱਖ ਤੇ ਸਿੰਧੀ ਭਾਈਚਾਰੇ ਦੇ ਹਜ਼ਾਰਾਂ ਸ਼ਰਧਾਲੂਆਂ ਨੇ ਇਸ ਸ਼ੁਭਾਰੰਭ ਸਮਾਗਮ ਵਿੱਚ ਵੱਡੇ ਉਤਸ਼ਾਹ ਨਾਲ ਭਾਗ ਲਿਆ। ਸਮਾਰੋਹ ਵਿੱਚ ਪ੍ਰਤੀ ਸੰਗੀਤ ਪੋਸਟਰ ਤੇ ਸਮਾਰਿਕਾ ਪੁਸਤਿਕਾ ਦਾ ਵਿਮੋਚਨ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫਡਨਵੀਸ ਨੇ ਕੀਤਾ। ਆਪਣੇ ਸੰਬੋਧਨ ਵਿੱਚ ਮੁੱਖ ਮੰਤਰੀ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਾਰਮਿਕ ਆਜ਼ਾਦੀ ਤੇ ਮਨੁੱਖਤਾ ਦੀ ਰੱਖਿਆ ਲਈ ਸਭ ਤੋਂ ਵੱਡਾ ਬਲੀਦਾਨ ਦਿੱਤਾ। ਉਹਨਾਂ ਦਾ ਜੀਵਨ ਸਾਡੀ ਆਤਮਾ ਅਤੇ ਸਾਡੇ ਮੂਲ ਮੁੱਲਾਂ ਦਾ ਪ੍ਰਤੀਕ ਹੈ।
हम सभी लोग जानते हैं कि श्री गुरु तेग बहादुर जी को सिख दी चादर नहीं कहा गया, खालसा दी चादर नहीं कहा गया, उनको हिंद जी दी चादर कहा गया है, क्योंकि उन्होंने जो शहादत दी वो केवल खालसा पंथ के लिए या सिख धर्म के लिए नहीं दी। उन्होंने जो शहादत दी इस भारत में रहने वाले तमाम लोगों के लिए, हिंदुओं के लिए, जैनों के लिए, सभी धर्मावलंबी लोगों के लिए, जिनको उस समय औरंगजेब प्रताड़ित कर रहा था और चाहता था कि पूरा हिंदुस्तान मुसलमान बन जाए, सब लोग अपना धर्म छोड़ दे। इस प्रकार की जिस समय जबरदस्ती हो रही थी और ऐसे समय औरंगजेब ये जानता था कि कश्मीरी पंडित अगर अपना धर्म छोड़ देंगे तो फिर कश्मीर से लेकर दिल्ली तक हर प्रांत में, बंगाल से लेकर तो पश्चिम तक हर प्रांत में मैं जो यहाँ का धर्म है, यहाँ की संस्कृति है, यहाँ की आराधना और पूजा की पद्धति है, इस सबको बदल दूंगा। लेकिन उसी को एक प्रकार से चैलेंज करने का, आह्वान देने का काम गुरु तेग बहादुर जी ने किया और हमारे कश्मीरी पंडितों के लिए और सभी धर्मावलंबियों के लिए उन्होंने जिस प्रकार से लड़ाई लड़ी, हम सभी जानते हैं कि जिस समय उनको पकड़ा गया और पकड़ने के बाद उनके सामने भी ये शर्त रखी गई कि वो सारा ये काम छोड़ दे और एक प्रकार से अपना धर्म भी बदल दे। उन्होंने शहीद होना पसंद किया, लेकिन इस देश, इस देश की मिट्टी, इस देश की संस्कृति और इस देश के धर्म को छोड़ने से उन्होंने इनकार कर दिया। उन्होंने शहादत स्वीकारी और हमने देखा कि जिस बर्बरता के साथ उनके सिर को अलग कर दिया गया और एक प्रकार से एक संदेश देने का प्रयास हुआ कि जो भी इस प्रकार से किसी भी धर्म को बचाने का प्रयास करेगा, उसका हश्र हम ये करेंगे। लेकिन उनकी शहादत ने एक ऐसा ज्वार हमारे देश में तैयार किया कि उसके बाद औरंगजेब अपने मंसूबों को।
ਇਸ ਮੌਕੇ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਜੀ ਨੇ ਆਸ਼ੀਰਵਚਨ ਨੇ ਸਾਰੇ ਸ਼ਰਧਾਲੂਆਂ ਨੂੰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਤੁਰਨ ਦਾ ਪਵਿੱਤਰ ਸੰਦੇਸ਼ ਦਿੱਤਾ। ਅੰਤਰਰਾਸ਼ਟਰੀ ਸੂਫੀ ਗਾਇਕ ਡਾਕਟਰ ਸਤਿੰਦਰ ਸਰਤਾਜ ਨੇ ਗੁਰੂ ਸਾਹਿਬ ਦੇ ਜੀਵਨ ਤੇ ਆਧਾਰਿਤ ਵਿਸ਼ੇਸ਼ ਚਰਨ ਪੇਸ਼ ਕਰਕੇ ਸਮਾਗਮ ਦਾ ਮਾਹੌਲ ਅਧਿਆਤਮਕ ਭਾਵਨਾ ਨਾਲ ਭਰ ਦਿੱਤਾ।
ਕੋਈ ਉਦਾਸ ਆਇਆ ਤੇ ਉਸ ਦੇ ਲਈ ਸ਼ਹਾਦਤ ਦੇਣੀ, ਇਹ ਇਸ ਸਾਂਝੀਵਾਲਤਾ ਦਾ ਸਭ ਤੋਂ ਵੱਡਾ ਸਬੂਤ ਸੀਗਾ। ਔਰ ਪਰਮਾਤਮਾ, ਜਿਸ ਤਰ੍ਹਾਂ ਮੈਂ ਕਿਹਾ ਕਿ ਸਤਿਗੁਰ ਨੇ ਹੀ ਸਰਤਾਜ ਸੇ ਗਾਥਾ ਲਿਖਾਈ ਹੈ, ਸਭ ਮਿਲ ਕੇ ਦੇ ਰਹੇ हैं जो आदर तो देखिए, मिसाल है जो हिंद की चादर तो देखिए। ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।
ਇਸ ਸਮਾਰੋਹ ਪ੍ਰਦੇਸ਼ ਦੇ ਤਿੰਨ ਵੱਡੇ ਗੁਰਮਤਿ ਸਮਾਗਮਾਂ ਦੀ ਲੜੀ ਦਾ ਪਹਿਲਾ ਪੜਾਅ ਹੈ, ਜੋ ਅਗਲੇ ਚਰਨਾਂ ਵਿੱਚ ਨਾਗਪੁਰ ਅਤੇ ਨਾਂਦੇੜ ਵਿੱਚ ਆਯੋਜਿਤ ਕੀਤੇ ਜਾਣਗੇ। ਆਯੋਜਕਾਂ ਮੁਤਾਬਿਕ ਇਸ ਪ੍ਰੋਗਰਾਮ ਦਾ ਮੁੱਖ ਉਦੇਸ਼ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿਆਗ ਤੇ ਸ਼ਹੀਦੀ ਸੰਦੇਸ਼ ਨੂੰ ਨਵੀਂ ਪੀੜ੍ਹੀ ਦੇ ਮਨ ਵਿੱਚ ਰੋਪਿਤ ਕਰਨਾ ਹੈ, ਤਾਂ ਜੋ ਸਮਾਜ ਵਿੱਚ ਸਾਹਸ, ਸੱਭਿਆਚਾਰ ਅਤੇ ਮਨੁੱਖਤਾ ਦੀ ਜੋਤ ਜਗਦੀ ਰਹੇ।
ਦੇਖੋ, ਬਹੁਤ ਹੀ ਸੁਨਹਿਰਾ ਅਵਸਰ ਹੈ ਸਾਡੇ ਜੀਵਨੀ 'ਚ ਕਿ ਸਾਡੇ ਜੀਵਨ ਕਾਲ ਵਿੱਚ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਤੇ ਰਾਜ ਸਤਰ ਸਮਿਤੀ ਦਾ ਗਠਨ ਹੋਇਆ ਹੈ, ਖੇਤਰੀ ਕਮੇਟੀ ਦਾ ਗਠਨ ਹੋਇਆ ਹੈ ਔਰ ਮਹਾਰਾਸ਼ਟਰ ਸਰਕਾਰ ਇਹਨੂੰ ਬਹੁਤ ਵੱਡੇ ਪੱਧਰ ਤੇ ਮਨਾਉਣ ਜਾ ਰਹੀ ਹੈ।
ਔਰ ਜਿੱਦਾਂ ਕਿ ਆਪ ਜਾਣਦੇ ਹੋ ਕਿ ਤਿੰਨ ਵੱਡੇ ਗੁਰਮਤਿ ਸਮਾਗਮ ਹੋਣੇ ਹਨ। ਇੱਕ ਮੈਂ ਤਖਤ ਹਜੂਰ ਸਾਹਿਬ ਦੀ ਗੱਲ ਕਰਾਂ ਨਾਂਦੇੜ, ਇੱਕ ਨਾਗਪੁਰ ਦੀ ਗੱਲ ਕਰਾਂ ਤੇ ਇੱਕ ਮੁੰਬਈ ਵਿੱਚ। ਇਹਦੇ ਵਿੱਚ ਸ਼ਿਰਕਤ ਕਰਨ ਆ ਰਹੇ ਹਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਇੱਕ ਪ੍ਰੋਗਰਾਮ ਤੇ ਆਉਣਗੇ ਤੇ ਯੋਗੀ ਆਦਿੱਤਿਆਨਾਥ ਇੱਕ ਪ੍ਰੋਗਰਾਮ ਤੇ ਆਉਣਗੇ ਔਰ ਸਾਡੇ ਮੁੱਖ ਮੰਤਰੀ ਤੇ ਕੈਬਨਿਟ ਪੂਰਾ ਹਰ ਇੱਕ ਪ੍ਰੋਗਰਾਮਾਂ 'ਚ ਰਹੇਗਾ। ਇਹਦੇ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਮਾਨਨੀय ਮੁੱਖ ਮੰਤਰੀ ਦੇਵੇਂਦਰ ਜੀ ਫੜਨਵੀਸ ਨੇ ਦਿੱਤੀ ਹੈ ਕਿ ਸਾਨੂੰ ਜਾਗਰਣ ਕਰਨਾ ਹੈ, ਘਰ ਘਰ ਤੱਕ ਗੁਰੂ ਸਾਹਿਬ ਦਾ ਇਤਿਹਾਸ ਪਹੁੰਚਾਉਣਾ ਹੈ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਕਿ ਜਿੱਥੇ ਕਿ ਇਹ ਸ਼ਤਾਬਦੀ, ਜੋ ਕਿ ਸਾਡੇ ਨੌਜਵਾਨ, ਸਾਡੇ ਹੋਰ ਸਮਾਜ ਗੁਰੂ ਸਾਹਿਬ ਦੇ ਇਤਿਹਾਸ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ, ਉਹਨਾਂ ਦੇ ਬਲੀਦਾਨ ਬਾਰੇ ਭੁੱਲ ਚੁੱਕੇ ਹਨ, ਜੇ ਇਹੀ ਸਮੇਂ ਅੱਗੇ ਚੱਲਦਾ ਰਿਹਾ ਤੇ ਸਾਨੂੰ ਬਹੁਤ ਸ਼ਰਮਿੰਦਗੀ ਵੀ ਹੋਏਗੀ ਕਿ ਸਾਡੇ ਜੀਵਨ ਕਾਲ ਵਿੱਚ ਸਾਨੂੰ ਸੁਨਹਿਰਾ ਮੌਕਾ ਮਿਲਿਆ ਸੀ, ਅਸੀਂ ਉਹਨਾਂ ਦਾ ਇਤਿਹਾਸ ਆਪਣੇ ਬੱਚਿਆਂ ਤੱਕ, ਦੂਜੇ ਸਮਾਜਾਂ ਤੱਕ ਨਹੀਂ ਪਹੁੰਚਾ ਸਕੇ। ਕਿਉਂਕਿ ਜੇ ਉਸ ਸਮੇਂ ਸਾਢੇ ਤਿੰਨ ਸੌ ਸਾਲ ਪਹਿਲੇ ਗੁਰੂ ਤੇਗ ਬਹਾਦਰ ਸਾਹਿਬ ਆਪਣੀ ਸ਼ਹਾਦਤ ਬਲੀਦਾਨ ਨਾ ਦਿੰਦੇ ਤੇ ਸ਼ਾਇਦ ਦੇ ਦੇਸ਼ ਦੀ ਡੈਮੋਗ੍ਰਾਫੀ ਕੁਝ ਹੋਰ ਹੁੰਦੀ, ਇਹ ਦੇਸ਼ ਵਰਲਡ ਦੇ ਮੈਪ 'ਚ ਨਾ ਹੁੰਦਾ। ਸਾਨੂੰ ਲੋੜ ਹੈ ਇਹ ਇਤਿਹਾਸ ਪਹੁੰਚਾਉਣ ਦੀ। ਅੱਜ ਇੱਥੇ ਇੱਕ ਵਰਕਸ਼ਾਪ ਰੱਖੀ ਗਈ ਸੀ। ਸਵੇਰੇ ਸਿੰਧੀ ਸਮਾਜ ਦੀ ਵਰਕਸ਼ਾਪ ਹੋਈ, ਫਿਰ ਸਾਡੇ ਸਿੱਖ ਸਮਾਜ ਦੀ ਹੋਈ, ਜਿੱਥੇ ਕਿ ਲਗਭਗ ਸਾਰੇ ਹੀ ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰ ਇੱਥੇ ਪਹੁੰਚੇ ਸਨ। ਉਹਨਾਂ ਨੂੰ ਪੂਰਾ ਵੇਰਵਾ ਦਿੱਤਾ ਗਿਆ ਕਿ ਕਿਸ ਤਰ੍ਹਾਂ ਇਹ ਜਾਗਰਣ ਕਰਨਾ ਹੈ, ਕਿਸ ਕਿਸ ਤਰ੍ਹਾਂ ਇਹ ਇਤਿਹਾਸ ਘਰ ਘਰ ਪਹੁੰਚਾਉਣਾ ਹੈ। ਉਸ ਤੋਂ ਬਾਅਦ ਸਾਡੇ ਬਹੁਤ ਹੀ ਸਨਮਾਨਿਤ ਮਾਨਨੀय ਮੁੱਖ ਮੰਤਰੀ ਦੇਵੇਂਦਰ ਜੀ ਫੜਨਵੀਸ ਇੱਥੇ ਪਹੁੰਚੇ ਸਨ। ਉਹਨਾਂ ਨੇ ਆਪਣਾ ਮਾਰਗਦਰਸ਼ਨ ਕੀਤਾ ਤੇ ਇਸ ਪ੍ਰੋਗਰਾਮ ਨੂੰ ਨਵੀਂ ਊਰਜਾ ਮਿਲੀ ਹੈ ਅੱਜ ਦੇ ਇਸ ਕਾਰਜਸ਼ਾਲਾ ਤੋਂ ਬਾਅਦ, ਕਿਉਂਕਿ ਸਾਡੇ ਬਹੁਤ ਹੀ ਇੰਟਰਨੈਸ਼ਨਲ ਰਿਨੋਵਡ ਸੂਫੀ ਲੇਖਕ ਤੇ ਗਾਇਕ ਸਤਿੰਦਰ ਸਰਤਾਜ ਨੇ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ ਬਹੁਤ ਹੀ ਉਹਨਾਂ ਦੀ ਗਾਥਾ ਪੰਜ ਮਿੰਟਾਂ 'ਚ ਲਿਖੀ ਹੈ ਤੇ ਗਾਈ ਵੀ ਹੈ। ਉਹਦਾ ਅੱਜ ਇੱਥੇ ਲਾਂਚ ਹੋਇਆ ਹੈ, ਨਾਲ ਹੀ ਇੱਥੇ ਪੋਸਟਰ, ਨਾਲ ਹੀ ਇੱਥੇ ਬੁੱਕਲੈਟ ਦਾ ਲਾਂਚ ਹੋਇਆ ਹੈ। ਤੇ ਤੁਸੀਂ ਆਉਣ ਵਾਲੇ ਸਮੇਂ ਦੇਖੋਗੇ ਕਿ ਇਹ ਜੋ ਵੀ ਗੁਰੂ ਮਹਾਰਾਜ ਦਾ ਇਤਿਹਾਸ ਹੈ, ਇਹ ਘਰ ਘਰ ਪਹੁੰਚਾ 'ਚ ਅਸੀਂ ਪੂਰਾ ਯਤਨ ਕਰਾਂਗੇ। ਬੁੱਕਲੈਟ ਹੋਣ, ਪੋਸਟਰ ਹੋਣ, ਇਸ ਮੌਕੇ ਤੇ ਕਰੰਸੀ ਕੋਇਨ ਆ ਰਹੀ ਹੈ, ਪੋਸਟਲ ਸਟੈਂਪ ਆ ਰਿਹਾ ਹੈ ਔਰ ਕਈ ਤਰ੍ਹਾਂ ਦੀ ਡਾਕੂਮੈਂਟਰੀ, ਟੀਜ਼ਰ, ਸੋਸ਼ਲ ਮੀਡੀਆ ਦਾ ਇਸਤੇਮਾਲ ਕੀਤਾ ਜਾਏਗਾ। ਫੇਸਬੁੱਕ ਹੋ, ਇੰਸਟਾਗ੍ਰਾਮ ਹੋ, ਲਿੰਕਡਇਨ ਹੋ, YouTube ਹੋ, ਟਵਿੱਟਰ ਹੋ, ਇਹਨਾਂ ਦਾ ਇਸਤੇਮਾਲ ਕਰਕੇ ਘਰ ਘਰ ਤੱਕ ਇਹ ਇਤਿਹਾਸ ਪਹੁੰਚਾਉਣ ਦਾ ਅਸੀਂ ਯਤਨ ਕਰਾਂਗੇ। ਔਰ ਅਸੀਂ ਆਪ ਦੇਖੋਗੇ ਕਿ ਜੋ ਮਹਾਰਾਸ਼ਟਰ ਦਾ ਕਾਰਜਕ੍ਰਮ ਹੋਏਗਾ, ਇੱਕ ਇਤਿਹਾਸਿਕ ਹੋਏਗਾ, ਜਿਹੜਾ ਕਿ ਸੁਨਹਿਰੇ ਅਕਸ਼ਰਾਂ 'ਚ ਲਿਖਿਆ ਜਾਏਗਾ ਔਰ ਜਿਹਦੀ ਚਰਚਾ ਸਿਰਫ ਮਹਾਰਾਸ਼ਟਰ ਨਹੀਂ, ਦੇਸ਼ ਨਹੀਂ, ਵਿਦੇਸ਼ਾਂ 'ਚ ਹੋਏਗੀ। ਬਾਲ ਮਲਕੀਤ ਸਿੰਘ, ਨਿਮੰਤਰਕ, ਰਾਜ ਸਰ ਸਮਿਤੀ, ਕਾਰਜ ਅਧਿਅਕਸ਼, ਮਹਾਰਾਸ਼ਟਰ ਰਾਜ ਪੰਜਾਬੀ ਸਾਹਿਤ ਅਕੈਡਮੀ।
ਧਰਮ ਤੇ ਇਤਿਹਾਸ ਦੇ ਇਸ ਅਦਭੁਤ ਸੰਗਮ ਵਿੱਚ ਇੱਕ ਹੀ ਸੰਦੇਸ਼ ਗੂੰਜਦਾ ਰਿਹਾ, ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ। AWAAZ INDIA PUNJABI ਵਿੱਚ ਬਸ ਇਤਨਾ ਹੀ।